ਸੋ ਆਤਾ ਦੋਸਤੋ ਅੱਜ ਅਸੀਂ ਗੱਲ ਕਰਾਂਗੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਵਿੱਚ ਚੱਲ ਰਹੇ ਵੱਡੇ ਧਰਨੇ ਬਾਰੇ। ਵਿਦਿਆਰਥੀ ਕਿਉਂ ਸੜਕਾਂ ਤੇ ਹਨ? ਉਹਨਾਂ ਦੀਆਂ ਮੰਗਾਂ ਕੀ ਹਨ? ਅਤੇ ਕੁਝ ਮਹੱਤਵਪੂਰਨ ਅਪਡੇਟਸ। ਚਲੋ ਵੀਡੀਓ ਸ਼ੁਰੂ ਕਰਦੇ ਹਾਂ। ਕਈ ਦਿਨਾਂ ਤੋਂ ਪੰਜਾਬੀ ਯੂਨੀਵਰਸਿਟੀ ਵਿਦਿਆਰਥੀ ਜਬਰਦਸਤ ਧਰਨਾ ਦੇ ਰਹੇ ਨੇ। ਹਜ਼ਾਰਾਂ ਦੀ ਗਿਣਤੀ ਵਿੱਚ ਸਟੂਡੈਂਟ ਕੈਂਪਸ ਵਿੱਚ ਇਕੱਠੇ ਹੋ ਕੇ ਯੂਨੀਵਰਸਿਟੀ ਪ੍ਰਸ਼ਾਸਨ ਸਾਰੇ ਸਰਕਾਰ ਦੇ ਫੈਸਲਿਆਂ ਵਿਰੋਧ ਕਰ ਰਹੇ ਹਨ ਸਟੂਡੈਂਟਾਂ ਦੀਆਂ ਮੁੱਖ ਮੰਗਾਂ ਕੀ ਹਨ ਸੈਨੇਟ ਅਤੇ ਸਿੰਡੀਕੇਟਲ ਇਲੈਕਸ਼ਨ ਜਿਹੜੇ ਜਲਦੀ ਕਰਵਾਈ ਜਾਣ ਆਜ਼ਾਦੀ ਦੇ ਯੂਨੀਵਰਸਿਟੀ ਦੀ ਜਿਹੜੀ ਖੁਦਮੁਖਤਿਆਰੀ ਬਚਾਉਣ ਕੁਝ ਨਵੇਂ ਨੋਟੀਫਿਕੇਸ਼ਨ ਜੋ ਵਿਦਿਆਰਥੀਆਂ ਨੂੰ ਪਸੰਦ ਨਹੀਂ ਉਹ ਵਾਪਸ ਲਏ ਜਾਣ ਐਡਮਨ ਵਾਲੋ ਟਰਾਂਸਪੇਰੈਂਸੀ ਅਤੇ ਫੇਅਰ ਡਿਸੀਜਨ 메ਕਿੰਗ ਧਰਮਸਥਾਨ ਤੇ ਵਿਦਿਆਰਥੀ ਤਿਰੰਗੇ ਪਲੇਕਾਰਡ ਤੇ ਨਾਅਰੇ ਲਗਾ ਰਹੇ ਹਨ ਬਹੁਤ ਸਾਰੇ ਵਿਦਿਆਰਥੀ ਰਾਤ ਦਿਨ ਬੈਠ ਕੇ ਪ੍ਰਦਰਸ਼ਨ ਕਰ ਰਹੇ ਹਨ ਕਾਹ ਜਗ੍ਹਾ ਦੇ ਪੀਯੂ ਦੇ ਗੇਟ ਵੀ ਯੂਨੀਵਰਸਿਟੀ ਹੌਨ ਹਰਫ ਦੇ ਅਰਥ ਨੇ ਦੱਸਿਆ ਕਿ ਜੋ ਅੱਜ ਜਿਹੜਾ ਪ੍ਰਸ਼ਾਸਨ ਜਿਹੜਾ ਨਜਾਇਜ਼ ਜਿਹੜੇ ਪਰਚੇ ਅਣਪਛਾਤੇਆਂ ਦੇ ਜੋਗੀ ਕੱਟੇ ਹਨ ਉਸ ਨੇ ਵੀਡੀਓ ਦੇ ਵਿੱਚ ਜੋ ਕਿ ਆਪਣੀ ਖੋਲ ਕੇ ਪ੍ਰਸ਼ਾਸਨ ਵਿਰੋਧ ਚੋਂ ਪੜਾਅ ਕੱਢੀ ਹੈ ਉਸ ਵਿੱਚ ਦੇਖਦੇ ਹਾਂ ਵੀ ਉਸ ਮਤਲਬ ਪ੍ਰਸ਼ਾਸਨ ਨੂੰ ਕੀ ਹੈ ਦੋਸਤੋ ਚੰਡੀਗੜ੍ਹ ਪੁਲਿਸ ਵੱਲੋਂ ਸਾਡੇ ਉੱਤੇ ਅਣਪਛਾਤੇ ਲੋਕਾਂ ਦੇ ਉੱਤੇ ਤੇ ਇਹ ਨੰਬਰ ਵੀ ਬਿਨਾ ਦੱਸੇ ਵੀ ਕਿੰਨੇ ਲੋਕਾਂ ਦੇ ਉੱਤੇ 17 ਵਾਂ ਹੇਠ ਪਰਚੇ ਦਰਜ ਕੀਤੇ ਗਏ ਨੇ ਇਹ ਪਰਚੇ ਦਰਜ ਕੀਤੇ ਗਏ ਨੇ ਇਸ ਕਰਕੇ ਵੀ 10 ਤਰੀਕ ਨੂੰ ਯੂਨੀਵਰਸਿਟੀ ਦੇ ਗੇਟ ਨੰਬਰ 1 ਤੇ ਯਾਨੀ ਚੰਡੀਗੜ੍ਹ ਪੁਲਿਸ ਨੇ ਆਪ ਹੀ ਸਾਡੇ ਉੱਤੇ ਲਾਠੀ ਚਾਰਜ ਕੀਤਾ ਵਿਦਿਆਰਥੀਆਂ ਦੇ ਨਾਲ ਜਿਹੜੇ ਬਾਹਰੋਂ ਆਏ ਕਿਸਾਨ ਅ ਨੌਜਵਾਨ ਇਹਦੇ ਨਾਲ ਪੰਥਕ ਜਿੱਥੇ ਬੰਦਿਆਂ ਤੋਂ ਲੋਕ ਸੀਗੇ ਟੀਚਰਸ ਫਰੰਟ ਸੀਗੇ ਹੋਰ ਲੋਕ ਸੀਗੇ ਉਹਨਾਂ ਸਾਰੇ ਤੇ ਲਾਠੀ ਚਾਰਜ ਕੀਤਾ ਗਿਆ ਸੀ ਤੇ ਉਹਨਾਂ ਨੂੰ ਬੱਸਾਂ ਵਿੱਚ ਧੱਕ ਕੇ ਜੇਲ੍ਹ ਵੱਲ ਲੈ ਕੇ ਗਿਆ ਸੀ ਪਰ ਲੋਕ ਲੋਕਾਂ ਦੇ ਉੱਤੇ ਵਾਪਸ ਉਹਨਾਂ ਨੂੰ ਕੀ ਉਹਨਾਂ ਨੇ ਕੀ ਦਿੱਤਾ ਕਿ ਸਾਡੇ ਉੱਤੇ ਅੱਜ ਪਰਚੇ ਦਰਜ ਕਰ ਦਿੱਤੇ ਗਏ ਨੇ ਗੋਸਤੋਂ ਇਹਦਾ ਕਾਰਨ ਇਹ ਹੈ ਵੀ ਇਹ ਅਣਪਛਾਤੇ ਲੋਕਾਂ ਦੇ ਉੱਤੇ ਕਿਉਂ ਕੀਤਾ ਗਿਆ ਵੀ ਕੱਲ ਨੂੰ ਜਦੋਂ ਇਹਨਾਂ ਨੇ ਸਾਨੂੰ ਡਰਾਉਣਾ ਧਮਕਾਉਣਾ ਹੋਊਗਾ ਤਾਂ ਜਿਹੜੇ ਵੀ ਇਸ ਸੰਘਰਸ਼ ਦੇ ਵਿੱਚ ਸਰਗਰਮ ਲੋਕ ਨੇ ਉਹਨਾਂ ਨੂੰ ਟਾਰਗੇਟ ਕੀਤਾ ਜਾ ਸਕੇ ਤੇ ਅਸੀਂ ਦੱਸ ਦੇਣਾ ਚਾਹੁੰਦੇ ਹਾਂ ਵੀ ਚੰਡੀਗੜ੍ਹ ਪੁਲਿਸ ਦੇ ਪਰਚਿਆਂ ਤੋਂ ਨਾ ਤਾਂ ਅਸੀਂ ਪਹਿਲਾਂ ਡਰੇ ਹਾਂ ਨਾ ਹੁੰਦਰਦੇ ਹਾਂ ਪਿਛਲੇ ਸਾਲ ਵੀ ਸੈਨੇਟ ਦੇ ਸੰਘਰਸ਼ ਨੂੰ ਲੈ ਕੇ ਹੀ ਅਸੀਂ ਪ੍ਰੋਟੈਸਟ ਕਰ ਰਹੇ ਸੀਗੇ ਤੇ ਚੰਡੀਗੜ੍ਹ ਪੁਲਿਸ ਨੇ ਸਾਡੇ ਉੱਤੇ ਲਾਠੀ ਚਾਰਜ ਕਰਕੇ ਸਾਡੇ ਉੱਤੇ ਪਰਚੇ ਮੜੇ ਸੀ ਤੇ ਅਸੀਂ ਨਾ ਤਾਂ ਹੁੰਦਰੇ ਹਾਂ ਨਾ ਹੀ ਅੱਗੇ ਨਾਲ ਪਰਚੇ ਪਰਚੇ ਤੋਂ ਡਰਦੇ ਹਾਂ ਅਸੀਂ ਇਹ ਮੰਨਦੇ ਹਾਂ ਵੀ ਜੇ ਪਰਚੇ ਸਾਡੇ ਉਤੇ ਕਰਦੀ ਹੈ ਤਾਂ ਉਦੋਂ ਵੀ ਲੋਕ ਸਾਡੇ ਨਾਲ ਖੜਨਗੇ ਤੇ ਅਸੀਂ ਆਪਾਂ ਸਾਰੇ ਮਿਲ ਕੇ ਇਹ ਪਰਚੇ ਵਾਪਸ ਕਰਾਵਾਂਗੇ ਅਸੀਂ ਇਹ ਮੰਗ ਕਰਦੇ ਹਾਂ ਕਿ ਚੰਡੀਗੜ੍ਹ ਪੁਲਿਸ ਤੁਰੰਤ ਤੌਰ ਤੇ ਇਹ ਪਰਚੇ ਰੱਦ ਕਰੇ ਇਹ ਝੂਠੇ ਪਰਚੇ ਨਹੀਂ ਤੇ ਇਹਨੂੰ ਰੱਦ ਕੀਤਾ ਜਾਵੇ ਦੋਸਤੋ ਦੂਸਰੀ ਗੱਲ ਇਹ ਹੈ ਪਿਛਲੇ ਦਿਨੀ ਪੰਜਾਬ ਹਾਈ ਕੋਰਟ ਦੇ ਵੱਲੋਂ ਇੱਕ ਬਿਆਨ ਜਾਰੀ ਹੋਇਆ ਉਹ ਬਿਆਨ ਇਹ ਸੀਗਾ ਵੀ ਵਿਦਿਆਰਥੀਆਂ ਨੂੰ ਇਹ ਹਦਾਇਤ ਦਿੱਤੀ ਜਾਂਦੀ ਹੈ ਸਲਾਹ ਦਿੱਤੀ ਜਾਂਦੀ ਹੈ ਵੀ ਤੁਸੀਂ ਤੁਹਾਡਾ ਕੰਮ ਪੜਾਈ ਹੈ ਤੁਸੀਂ ਆਪਣੀਆਂ ਕਲਾਸਾਂ ਲਾਓ ਤੇ ਪੜੋ ਪੜੋ ਤੇ ਇਹ ਜਿਹੜਾ ਦਰਨਾ ਹੈ ਇਹਨੂੰ ਚੱਕੋ ਦੋਸਤੋ ਪਹਿਲੀ ਗੱਲ ਤਾਂ ਇਹ ਸਪਸ਼ਟਿਕਰਨ ਦੇਣਾ ਚਾਹੁੰਦੇ ਆਂ ਅਸੀਂ ਵੀ ਅਦਾਲਤ ਵਿੱਚ ਹਾਈ ਕੋਰਟ ਦੇ ਵਿੱਚ ਕੋਈ ਅਪੀਲ ਕੋਈ ਰਿਟ ਕੋਈ ਪਟੀਸ਼ਨ ਨਹੀਂ ਪਾਈ ਹੋਈ ਇਹ ਇਸ ਕਰਕੇ ਹੈ ਵੀ ਅਸੀਂ ਹਾਈ ਕੋਰਟ ਦੇ ਵੱਲੋਂ ਇਨਸਾਫ ਕਿੰਨਾ ਕੁ ਲੋਕਾਂ ਨੂੰ ਦੇ ਦੇ ਸਕਦੀ ਹੈ ਉਹ ਇਹਦੀ ਆਪਣੇ ਕੋਲ ਉਧਾਰਨਾ ਪਹਿਲਾਂ ਤੋਂ ਹੈਗੀਆਂ ਨੇ ਕਿ ਇਸ ਕਰਕੇ ਸਾਨੂੰ ਯਕੀਨ ਹੈ ਵੀ ਜਿਹੜਾ ਲੋਕਾਂ ਉਹ ਅਸੀਂ ਸੰਘਾਸ ਕਰਕੇ ਲੈ ਸਕਦੇ ਹਾਂ ਉਦਾਹਰਨਾਂ ਦੀ ਗੱਲ ਕਰੀ ਤਾਂ ਆਪਾਂ ਕਿਸਾਨੀ ਸੰਘਾਸ ਵੇਲੇ ਗੱਲ ਕਰ ਲਈਏ ਜਾਂ ਸਰ ਯੂਨੀਵਰਸਿਟੀ ਦੀ ਸੰਦਰਨ ਹੋਵੇ ਵੀ ਐਫੀਡੇਵਿਟ ਵਾਲੇ ਮਸਲੇ ਦੇ ਉੱਤੇ ਹਾਈ ਕੋਰਟ ਨੇ ਇਹ ਕਿਹਾ ਸੀਗਾ ਵੀ ਤੁਹਾਡਾ ਰਾਈਟ ਟੂ ਪ੍ਰੋਟੈਸਟ ਰਾਈਟ ਟੂ ਐਜੂਕੇਸ਼ਨ ਤੋਂ ਜ਼ਿਆਦਾ ਜ਼ਰੂਰੀ ਨਹੀਂ ਹੈਗਾ ਇਸ ਕਰਕੇ ਤੁਸੀਂ ਐਫੀਡੇਵਿਟ ਸਾਈਨ ਕਰਕੇ ਦਿਓਗੇ ਕਿ ਤੁਸੀਂ ਪ੍ਰੋਟੈਸਟ ਨਹੀਂ ਕਰੋਗੇ ਇਸ ਕਰਕੇ ਸਾਨੂੰ ਅੱਜ ਜੀ ਯਕੀਨ ਹੈਗਾ ਵੀ ਸਾਨੂੰ ਜੇ ਇਨਸਾਫ ਜੇ ਸਾਨੂੰ ਆਪਣਾ ਹੱਕ ਕਿਤੇ ਮਿਲ ਸਕਦਾ ਹੈ ਤਾਂ ਉਹ ਲੋਕਾਂ ਦੇ ਸੰਘਾਸ ਤੋਂ ਹੀ ਮਿਲ ਸਕਦਾ ਦੋਸਤੋ ਇਸ ਕਰਕੇ ਅਸੀਂ 20 ਤਰੀਕ ਨੂੰ ਪੰਜਾਬੀ ਯੂਨੀਵਰਸਿਟੀ ਵਿੱਚ ਹੀ ਪੰਜਾਬੀ ਯੂਨੀਵਰਸਿਟੀ ਬਚਾਓ ਆਕੇ ਇਸ ਮੀਟਿੰਗ ਵਿੱਚ ਸ਼ਾਮਲ ਹੋ ਇਸ ਮੀਟਿੰਗ ਵਿੱਚ ਜਿਸ ਗੱਲਬਾਤ ਕਰਕੇ ਇਸ ਤੋਂ ਬਾਅਦ ਇਨਾਨ ਕਰਾਂਗੇ ਵੀ ਸਾਡੀ ਅਗਲੀ ਕਾਲ ਕੀ ਹੋਗੀ ਕਿ ਚੰਡੀਗੜ੍ਹ ਪੁਲਿਸ ਤੇ ਮੋਦੀ ਸਰਕਾਰ ਨੂੰ ਵੀ ਇੱਕ ਚੇਤਾਵਨੀ ਹੈ ਵੀ ਇਹ ਜਿਹੜੀ 10 ਤਰੀਕ ਦੀ ਕਾਲ ਸੀਗੀ ਇਹ ਕਾਲ ਉਸ ਤੋਂ ਵੀ ਵੱਡੀ ਕਾਲ ਹੋਗੀ ਜਦੋਂ ਤੱਕ ਸਨਿਦਿਆ ਜੁਣਾ ਬਹਾਲ ਨਹੀਂ ਹੁੰਦੀਆਂ ਅਸੀਂ ਆਪਣਾ ਸੰਘਰਸ਼ ਹੋਰ ਤਿੱਖਾ ਕਰਾਂਗੇ